ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਜਿਹਨੂੰ ਕੁਆਰ ਗੰਦਲ ਕਹਿੰਦੇ ਨੇ, ਐਲੋਵੀਰਾ ਦਾ ਅਚਾਰ। ਉਹਦੇ ਵਾਸਤੇ ਮੈਂ ਕਿਲੋ ਕੁ ਜਿਹੜੇ ਐਲੋਵੀਰਾ ਦੇ ਪੀਸ ਲਏ ਨੇ, ਇਹਦੇ ਕੰਡੇ ਉਤਾਰ ਤੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਕਰਦੀ ਹਾਂ ਇਹਦੀ ਕਟਾਈ। ਛੋਟੇ ਛੋਟੇ ਪੀਸ ਬਣਾ ਲੈਣੇ, ਪੀਸ ਬਹੁਤੇ ਵੱਡੇ ਵੀ ਨਹੀਂ, ਬਹੁਤੇ ਛੋਟੇ ਵੀ ਨਹੀਂ। ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਦੇ ਪੀਸ ਹੋਣ। ਹਾਂਜੀ, ਐਲੋਵੀਰਾ ਦੇ ਪੀਸ ਨੇ ਜਿਹੜੇ ਬਿਲਕੁਲ ਕੱਟ ਕੇ ਆਪਾਂ ਰੱਖ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ, ਨਾ ਹੀ ਬਹੁਤੇ ਵੱਡੇ ਨੇ, ਨਾ ਹੀ ਬਹੁਤੇ ਛੋਟੇ ਨੇ। ਹੁਣ ਇਹਦੇ ਉੱਪਰ ਕੋਈ ਧੂੜ ਮਿੱਟੀ ਨਾ ਪੈ ਜੇ, ਮੈਂ ਮਲਮਲ ਦੇ ਕੱਪੜੇ ਨਾਲ ਢੱਕ ਕੇ ਇਹਨੂੰ ਰੱਖ ਦਿੰਦੀ ਹਾਂ ਧੁੱਪੇ। ਮੈਨੂੰ ਘੰਟਾ ਵੀ ਲੱਗ ਸਕਦਾ, ਅੱਧਾ ਘੰਟਾ ਵੀ ਲੱਗ ਸਕਦਾ, ਕਿਉਂਕਿ ਇਹਦੇ ਮਸਾਲੇ ਵਗੈਰਾ ਵੀ ਦੇਖਣੇ ਨੇ। ਤੇ ਅੱਗੇ ਕੀ ਕੀ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓ ਦੇ ਰਾਹੀਂ। ਹਾਂਜੀ, ਐਲੋਵੀਰੇ ਨੂੰ ਲੱਗ ਗਈ ਘੰਟਾ ਡੇਢ ਘੰਟਾ ਧੁੱਪ। ਹੁਣ ਆਪਾਂ ਕੜਾਹੀ ਦੇ ਵਿੱਚ ਪਾ ਕੇ ਰੱਖ ਲਿਆ ਤੇਲ ਗਰਮ। ਮੈਂ 2.5 ਕੜਛੀਆਂ ਤੇਲ ਪਾਇਆ। ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਐਲੋਵੀਰਾ। ਦੇਖੋ, ਐਵੇਂ ਜਿਹੇ ਦਾ ਹੀ ਆ, ਬਹੁਤਾ ਸੇਕ ਨਹੀਂ ਲਗਾਉਣਾ ਹੈਗਾ, ਵੀ ਜਾਣੀ ਦੀ ਸਬਜ਼ੀ ਦੀ ਤਰ੍ਹਾਂ ਨਹੀਂ ਪਕਾਉਣਾ ਹੈਗਾ। ਹਾਂਜੀ, ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਕੋਈ ਪੀਸ ਨੀਚੇ ਨਾ ਲੱਗ ਜੇ, ਕਿਉਂਕਿ ਸੇਕ ਹੈਗਾ, ਗੈਸ ਆ ਜਿਹੜਾ ਤੇਜ਼ ਆ, ਲੋ ਨਹੀਂ ਹੈਗਾ, ਤੇਜ਼ ਹੈਗਾ। ਇਹਨੂੰ ਹਿਲਾਉਂਦੇ ਰਹਿਣਾ। ਇਹਨੂੰ 5 ਕੁ ਮਿੰਟ ਹੀ ਸੇਕ ਲਵਾਉਣਾ, ਸਬਜ਼ੀ ਦੀ ਤਰ੍ਹਾਂ ਨਹੀਂ ਪਕਾਉਣਾ ਹੈਗਾ। ਹੁਣ ਇਹਦੇ ਵਿੱਚ ਪਾਉਣੀ ਆ ਮੈਂ 2 ਚਮਚ ਜੀਰਾ। ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਦੇ ਵਿੱਚ ਪਾਉਣੇ ਆ ਹੁਣ ਮੈਂ 2 ਚਮਚੇ ਜੀਰੇ ਦੇ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਹਾਂਜੀ, 5 ਕੁ ਮਿੰਟ ਆ ਜਿਹੜਾ ਸੇਕ ਲੱਗ ਚੁੱਕਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪੂਰਾ ਨਹੀਂ ਪਕਾਉਣਾ, ਫਿਰ ਤਾਂ ਸਬਜ਼ੀ ਹੋਈ ਬਣ ਜੂ। ਆਪਾਂ ਬਣਾਉਣੇ ਆ ਅਚਾਰ। ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਮਿਰਚ ਮਸਾਲਾ। ਇਹਦੇ ਵਿੱਚ 2.5 ਚਮਚੇ ਮੈਂ 3 ਚਮਚੇ ਮੈਂ ਪਾਏ ਨੇ ਲੂਣ ਦੇ, 2 ਚਮਚ ਪਾਈ ਆ ਲਾਲ ਮਿਰਚ, ਅੱਧਾ ਕੁ ਚਮਚਾ ਪਾਈ ਆ ਕਾਲੀ ਮਿਰਚ, 1 ਚਮਚਾ ਪਾਇਆ ਹਲਦੀ ਦਾ। ਹਾਂਜੀ, ਆਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ। ਤੇ ਹੁਣ ਇਹਦੇ ਵਿੱਚ ਪਾ ਦੇਣਾ 2 ਕੁ ਚੁਟਕੀਆਂ ਆਪਾਂ ਚਮਚੇ ਦਾ ਚੌਥਾ ਹਿੱਸਾ ਹਿੰਗ।
ਹਿੰਗ ਪਾਤੀ ਤੇ ਆਹ ਪਾਏ ਨੇ ਆਪਾਂ ਮਸਾਲੇ। ਮਸਾਲੇ ਇਹ ਸੇਕ ਸੇਕ ਕੇ ਮੈਂ ਰੱਖ ਲਏ ਸੀ। ਇਹਦੇ ਵਿੱਚ 2 ਚਮਚ ਪਾਏ ਨੇ ਮੈਂ ਸੌਂਫ ਦੇ, 1.5 ਕੁ ਚਮਚਾ ਮੇਥਿਆਂ ਦਾ, ਅੱਧਾ ਚਮਚਾ ਕਲੌਂਜੀ ਦਾ, 1 ਚਮਚਾ ਪਾਇਆ ਕਾਲੀ ਜੀਰੀ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਗੈਸ ਕਰਦੇ ਹਾਂ ਆਪਾਂ ਬੰਦ। ਹਾਂਜੀ, ਹੁਣ ਇਹਦੇ ਵਿੱਚ 1 ਚਮਚਾ ਆਪਾਂ ਰਾਈ ਦਾ ਵੀ ਪਾਤਾ ਤੇ 2 ਨਿੰਬੂ ਨਿਚੋੜ ਕੇ ਪਾਤੇ। ਹੁਣ ਗੈਸ ਆ ਬੰਦ, ਉਂਝ ਗਰਮ ਸੀ ਇਹ। ਬਸ ਹੁਣ ਇਹਨੂੰ ਠੰਡਾ ਕਰ ਲੈਣਾ। ਠੰਡਾ ਕਰਕੇ ਇਹਨੂੰ ਘੰਟੇ ਤੱਕ ਠੰਡਾ ਹੋਊ ਇਹ, ਘੰਟੇ ਡੇਢ ਘੰਟੇ ਤੱਕ। ਫੇਰ ਇੱਕ ਇਹਨੂੰ ਕੱਚ ਦੇ ਬਰਤਮਾਨ 'ਚ ਪਾ ਲੈਣਾ। ਅੱਜ ਵੀ ਖਾਧਾ ਜਾਊ ਇਹ, ਨਹੀਂ 5-4 ਦਿਨਾਂ ਨੂੰ ਤਾਂ ਪੂਰਾ ਪਰਫੈਕਟ ਬਣ ਕੇ ਤਿਆਰ ਹੋ ਜੂ। ਇਹ ਯੂਰਿਕ ਐਸਿਡ, ਸ਼ੂਗਰ ਦੇ ਪੇਸ਼ੈਂਟ, ਇਹਨਾਂ ਲਈ ਤਾਂ ਬਹੁਤ ਹੀ ਵਰਦਾਨ ਹੈ। ਫਾਇਦੇਮੰਦ ਤਾਂ ਸਾਰਿਆਂ ਲਈ ਆ, ਖਾਸ ਕਰਕੇ ਇਹ ਯੂਰਿਕ ਐਸਿਡ ਨੂੰ ਵੀ ਘਟਾਉਂਦਾ ਤੇ ਸ਼ੂਗਰ ਨੂੰ ਕੰਟਰੋਲ ਕਰਦਾ। ਇਹਨੂੰ ਸਰਦੀਆਂ ਦੇ ਵਿੱਚ ਜ਼ਰੂਰ ਖਾਣਾ ਚਾਹੀਦਾ। ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਤੇ ਕਰ ਦਿਓ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।